ਡਿਪਟੀ ਡਾਇਰੈਕਟਰ ਪ੍ਰਦੇਸ਼ਿਕ ਦਿਹਾਤੀ ਵਿਕਾਸ ਸੰਸਥਾ ਦੇ ਦਿਸ਼ ਨਿਰਦੇਸ਼ ਤਹਿਤ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਸ੍ਰੀ ਅਨੰਦਪੁਰ ਸਾਹਿਬ 4 ਰੋਜ਼ਾ ਕੈਂਪ ਦੀ ਸ਼ੁਰੂਆਤ ਹੋਈ। ਇਸ ਕੈਂਪ ਸਬੰਧੀ ਜਾਣਕਾਰੀ ਦਿੰਦੇ ਹੋਏ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਮਿਸ ਇਸ਼ਾਨ ਚੌਧਰੀ ਵੱਲੋਂ ਦੱਸਿਆ ਗਿਆ ਕਿ ਇਸ ਕੈਂਪ ਦਾ ਮੁੱਖ ਵਿਸ਼ਾ ਮਹਿਲਾ ਅਤੇ ਬਾਲ ਵਿਕਾਸ ਨਾਲ ਸੰਬੰਧਿਤ ਸਮੱਸਿਆਵਾਂ ਅਤੇ ਉਨ੍ਹਾਂ ਦੇ ਨਿਵਾਰਨ ਸਬੰਧੀ ਜਾਣਕਾਰੀ ਹਿੱਤ ਆਮ ਜਾਣਕਾਰੀ ਪ੍ਰਦਾਨ ਕਰਨਾ ਸੀ। ਇਸ ਆਯੋਜਿਤ ਕੀਤੇ ਜਾ ਰਹੇ ਕੈਂਪ ਵਿੱਚ ਆਸ਼ਾ ਵਰਕਰ, ਆਂਗਨਵਾੜੀ ਵਰਕਰ, ਅਧਿਆਪਕ, ANM ਅਤੇ ਸੈਲਫ ਹੈਲਪ ਗਰੁੱਪ ਦੇ ਮੈਂਬਰਾਂ ਤੋਂ ਇਲਾਵਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੇ ਅਧਿਕਾਰੀਆਂ ਅਤੇ ਕਰਮਚਾਰੀਆਂ ਵੱਲੋਂ ਭਾਗ ਲਿਆ ਗਿਆ। ਪ੍ਰਦੇਸ਼ਿਕ ਦਿਹਾਤੀ ਵਿਕਾਸ ਸੰਸਥਾ ਵੱਲੋਂ master resource person Mandeep Singh advocate ਅਤੇ ਮੈਡਮ ਰਮਨਦੀਪ ਕੌਰ ਨੂੰ ਨਿਯੁਕਤ ਕੀਤਾ ਗਿਆ ਹੈ। ਇਸ ਮੌਕੇ ਸਤਪਾਲ ਸੰਮਤੀ ਪਟਵਾਰੀ, ਬਲਵੀਰ ਕੌਰ ਮੈਡਮ, ਰਾਜ ਸਿੰਘ ਸੁਪਰਡੈਂਟ, ਸ਼ਮਿੰਦਰਪਾਲ ਕਲਰਕ, ਅਨੁਰਾਧਾ ਸਟੈਨੋ ਅਤੇ ਸ੍ਰੀ ਅਨੁਰਾਗ ਸਿੰਘ ਅਤੇ ਸਮੂਹ ਕਰਮਚਾਰੀ ਹਾਜ਼ਰ ਸਨ।
ਸਰ, ਜਿਹੜੀ ਅੱਜ ਦਾ ਟ੍ਰੇਨਿੰਗ ਪ੍ਰੋਗਰਾਮ ਉਲੀਕਿਆ ਗਿਆ ਹੈ, ਸਾਡਾ ਜਿਹੜਾ ਸਟੇਟ ਲੈਵਲ ਦਾ ਦਫ਼ਤਰ ਹੈ ਜੀ, ਪ੍ਰਦੇਸ਼ਿਕ ਦਿਹਾਤੀ ਵਿਕਾਸ ਦਾ ਪੰਚਾਇਤੀ ਰਾਜ ਮੋਹਾਲੀ ਦੇ ਵੱਲੋਂ ਇਹ ਟ੍ਰੇਨਿੰਗਾਂ ਜਿਹੜੀਆਂ ਲਗਾਈਆਂ ਜਾ ਰਹੀਆਂ ਤੇ ਇਸ ਸਾਡੇ ਅਦਾਰੇ ਦੇ ਵੱਲੋਂ ਪੰਜਾਬ ਦੇ ਵਿੱਚ ਟ੍ਰੇਨਿੰਗ ਦਾ ਜਿਹੜਾ ਕੰਸੈਪਟ ਹੈ, ਜਿਹੜਾ ਕੰਮ ਹੈ, ਸਾਡੇ ਇਸ ਅਦਾਰੇ ਵੱਲੋਂ ਹੀ ਕੀਤਾ ਜਾਂਦਾ ਹੈ। ਤੇ ਅੱਜ ਦਾ ਜਿਹੜਾ ਟ੍ਰੇਨਿੰਗ ਪ੍ਰੋਗਰਾਮ ਹੈ, ਤੁਹਾਡੇ ਇਸ ਸ਼੍ਰੀ ਅਨੰਦਪੁਰ ਸਾਹਿਬ ਬਲਾਕ ਦੇ ਵਿੱਚ ਸਾਡਾ ਦੂਜਾ ਟ੍ਰੇਨਿੰਗ ਪ੍ਰੋਗਰਾਮ ਹੈ ਜੀ, ਜਿਸ ਕੁੱਲ ਚਾਰ ਟ੍ਰੇਨਿੰਗ ਪ੍ਰੋਗਰਾਮ ਲੱਗਣੇ ਆ ਜੀ ਇਹਦੇ ਵਿੱਚ। ਤੇ ਜਿਸ ਟ੍ਰੇਨਿੰਗ ਪ੍ਰੋਗਰਾਮ ਦਾ ਏਜੰਡਾ ਹੈਗਾ ਜੀ, ਜਿਹੜੇ ਸਾਡੇ GPDP ਰਾਹੀਂ ਸਥਾਈ ਵਿਕਾਸ ਟੀਚਿਆਂ ਦਾ ਸਥਾਨੀਕਰਨ ਕਰਨਾ ਹੈ, ਜਿਹੜੇ ਸਾਡੇ ਯੂਨਾਈਟਿਡ ਨੇਸ਼ਨ ਵੱਲੋਂ ਬਣਾਏ ਗਏ ਆ, ਉਹਦੇ ਤਹਿਤ ਨੌ ਥੀਮਾਂ ਬਣਾਈਆਂ ਗਈਆਂ 17 ਗੋਲਾਂ ਦੇ ਵਿੱਚ। ਤੇ ਜਿਹੜਾ ਸਾਡਾ ਨੌਵਾਂ ਥੀਮ ਹੈ ਜੀ, ਉਹ ਹੈ ਸਾਡਾ ਔਰਤਾਂ ਦੇ ਅਨੁਕੂਲ ਪਿੰਡ ਤੇ ਤੀਜੇ ਨੰਬਰ ਤੇ ਥੀਮ ਸੀ ਜੀ ਬੱਚਿਆਂ ਦੇ ਅਨੁਕੂਲ ਪਿੰਡ। ਇਹਨਾਂ ਟੀਚਿਆਂ ਦੀ ਪ੍ਰਾਪਤੀ ਲਈ ਸਰਕਾਰ ਦੇ ਵੱਲੋਂ ਦੋ ਜਿਹੜੇ ਵਿਸ਼ੇ ਆ ਸ਼ੁਰੂ ਕੀਤੇ ਗਏ ਆ ਸਾਡੇ ਪੰਜਾਬ ਦੇ ਵਿੱਚ, ਜਿਹਨਾਂ ਵਿੱਚ ਇੱਕ ਕੰਸੈਪਟ ਆਇਆ ਜੀ ਮਹਿਲਾ ਸਭਾ ਦਾ ਤੇ ਦੂਜਾ ਸਾਡਾ ਵਿਸ਼ਾ ਹੈ ਜੀ ਬਾਲ ਸਭਾ ਦਾ। ਮਹਿਲਾ ਤੇ ਬੱਚੇ ਸਾਡੇ ਸਮਾਜ ਦਾ ਅੱਜ ਦਾ ਇੱਕ ਅਹਿਮ ਮੁੱਦਾ ਹੈ। ਮਹਿਲਾ ਸਭਾ ਤੇ ਬਾਲ ਸਭਾ ਸਰਕਾਰ ਦੇ ਇਸ ਉਪਰਾਲੇ ਵੱਲੋਂ ਇੱਕ ਇੱਦਾਂ ਦਾ ਪਲੇਟਫਾਰਮ ਦਿੱਤਾ ਜਾ ਰਿਹਾ ਹੈ, ਜਿੱਥੇ ਸਾਡੀਆਂ ਪਿੰਡ ਦੀਆਂ ਔਰਤਾਂ ਤੇ ਸਾਡੇ ਜਿਹੜੇ ਪਿੰਡ ਦੇ ਬੱਚੇ ਆ, ਉਹ ਇੱਕ ਥਾਂ ਦੇ ਉੱਤੇ ਬੈਠ ਕੇ ਆਪਣੇ ਜਿਹੜੇ ਵਿਚਾਰ ਆ ਇੱਕ ਦੂਜੇ ਨਾਲ ਖੁੱਲ੍ਹ ਕੇ ਸਾਂਝੇ ਕਰ ਸਕਣ। ਤੇ ਸਰਕਾਰ ਵੱਲੋਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਜਿਹੜੇ ਮਹਿਲਾ ਸਭਾ ਤੇ ਬਾਲ ਸਭਾ 'ਚ ਜਿਹੜੇ ਵਿਚਾਰ ਰੱਖੇ ਜਾਣਗੇ, ਉਹ ਮੁੱਦੇ ਆ ਜਿਹੜੇ ਪਿੰਡ ਦੀ ਜਿਹੜੀ ਗ੍ਰਾਮ ਪੰਚਾਇਤ ਦੇ ਵੱਲੋਂ ਆਪਣੇ ਗ੍ਰਾਮ ਸਭਾ ਦੇ ਇਜਲਾਸਾਂ ਦੇ ਵਿੱਚ ਵੀ ਜ਼ਰੂਰ ਵਿਚਾਰੇ ਜਾਣ, ਜਿਹਦੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਦਾ ਯੋਗ ਹੱਲ ਜਿਹੜਾ ਕੀਤਾ ਜਾ ਸਕੇ ਜੀ।
ਕੌਣ ਕੌਣ ਇਸ ਟ੍ਰੇਨਿੰਗ ਵਿੱਚ ਭਾਗ ਲੈ ਰਹੇ ਨੇ?
ਇਸ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਸਾਡੇ ਜਿਹੜੇ ਵੱਖ-ਵੱਖ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਨੁਮਾਇੰਦੇ ਨੇ ਜੀ, PSRLM ਦਾ ਸਟਾਫ ਹੈਗਾ, ਸਾਡੇ ਸੈਲਫ ਹੈਲਪ ਗਰੁੱਪ ਨੇ ਜੀ, ਉਸ ਤੋਂ ਬਾਅਦ ਸਾਡਾ ANMs ਨੇ, ਆਸ਼ਾ ਵਰਕਰ ਨੇ, ਇਹ ਜਿਹੜੇ 4 ਤੋਂ 5 ਮਹਿਕਮੇ ਸਰਕਾਰ ਨੇ ਫਿਲਹਾਲ ਇਸ ਟ੍ਰੇਨਿੰਗ ਪ੍ਰੋਗਰਾਮ ਦੇ ਵਿੱਚ ਨਾਲ ਜੋੜੇ ਹੋਏ ਨੇ, ਜਿਹੜੇ ਆਪਸ ਦੇ ਵਿੱਚ ਰਲ ਮਿਲ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪਿੰਡਾਂ ਦੇ ਵਿੱਚ ਅੱਗੇ ਮਹਿਲਾ ਸਭਾ ਤੇ ਬਾਲ ਸਭਾ ਦੇ ਜਿਹੜੇ ਕਾਰਵਾਈ ਜਿਹੜੀ ਕਰਵਾਉਣਗੇ ਜੀ।